ਇਹਦੀ ਵੀ ਕਰ ਆਪਣੇ। ਹਾਂ, ਜੋ ਹਾਂ।
अच्छा काम हुआ है।
बहुत अच्छा, अच्छा किया कि तुमने नशा बंदी को रोक रहे हो, बहुत अच्छा किया।
ਠੀਕ ਹੈ।
भागीरथ ने मकान बनाया हुआ था जी, नशा बेच के उरे मकान बनाया था इन्होंने, सरकारी तरफ से वो गिराता गया। ਅਸੀਂ ਉਹਦੇ ਨਾਲ ਆਪਾਂ ਬਹੁਤ ਖੁਸ਼ ਹਾਂ ਜੀ। ਨਸ਼ਾ ਵੇਚ ਰਹੇ ਥੇ ਕਲੋਨੀ 'ਚ ਉਰੇ ਜੀ ਕਾਫੀ।
ਬੇਸਿਕਲੀ ਇਹ ਇੱਥੇ ਦਾ ਜਿਹੜਾ ਅੰਬ ਸਾਹਿਬ ਕਲੋਨੀ ਹੈ, ਇਹ ਸਾਡੀ ਇੱਥੇ ਦੇ ਹੌਟ ਸਪੌਟ ਸੀਗਾ ਕਾਫੀ ਚਿਰ ਤੋਂ। ਪਿਛਲੀ ਸਰਕਾਰ ਵੇਲੇ ਦੇ ਵੀ ਇਹਨਾਂ ਨੇ ਆਪਣੇ ਘਰਾਂ ਦੇ ਵਿੱਚ ਉਹ ਬਣਾਏ ਹੋਏ ਸੀਗੇ ਕੰਟਰੋਲ ਰੂਮ ਟਾਈਪ, ਉਹਦੇ 'ਚ ਸੀਸੀਟੀਵੀ ਕੈਮਰਾ, ਜਿੰਨੀਆਂ ਵੀ ਐਂਟਰੀ ਪੁਆਇੰਟ ਸੀਗੀਆਂ ਉਹਨਾਂ ਨੂੰ ਇਹ ਉੱਥੇ ਫੀਡ ਲੈ ਕੇ ਗਏ ਹੋਏ ਸੀਗੇ, ਜਿਹਦੇ ਤੇ ਜਦੋਂ ਵੀ ਪੁਲਿਸ ਆਉਂਦੀ ਸੀ ਤੇ ਉਹਨਾਂ ਨੂੰ ਪਹਿਲਾਂ ਹੀ ਇਨਫੋਰਮੇਸ਼ਨ ਮਿਲ ਜਾਂਦੀ ਸੀ। ਇਹਦੇ ਵਿੱਚ ਮੇਨ ਜਿਹੜਾ ਦੋਸ਼ੀ ਸੀ ਭਾਗੀਰਥ ਪੁੱਤਰ ਰਾਜਪਾਲ, ਜਿਹੜਾ 602 ਅੰਬ ਸਾਹਿਬ ਕਲੋਨੀ ਦਾ ਰਹਿਣ ਵਾਲਾ ਸੀ। ਇਹਨੇ ਮਤਲਬ ਪੂਰੇ ਜ਼ੋਰ ਤੇ ਨਸ਼ੇ ਦਾ ਕਾਰੋਬਾਰ ਕਰਦਾ ਸੀ ਤੇ ਇਹਦੇ ਰਿਗਾਰਡ ਦੇ ਵਿੱਚ ਇਹਦੇ ਤਿੰਨ FIR ਹੋਈਆਂ, ਜਿਹੜੀਆਂ ਕਿ FIR number 70/21 ਹੈ, ਜਿਹਦੇ 'ਚ ਇਹਦੇ ਕੋਲ 1.5 ਕਿਲੋ ਗਾਂਜਾ ਸੀ, ਚਾਰ ਰੌਂਦ ਉਹ ਵੀ ਮਿਲੇ ਸੀਗੇ ਤੇ ਨਾਲ 1,38,000 ਦੀ ਡਰੱਗ ਮਨੀ ਵੀ ਮਿਲੀ ਸੀ। ਇਦਾਂ ਹੀ ਸਾਡੇ ਕੋਲ 106/22 ਮੁਕੱਦਮਾ ਹੈ, ਜਿਹਦੇ ਵਿੱਚ ਹੈਰੋਇਨ ਤੇ ਆਈਸ ਵੀ ਮਿਲੀ ਸੀਗੀ ਤੇ ਬਰੂਫਨ ਦੇ ਜਿਹੜੇ ਨਾਲ 40,000 ਦੀ, 10 ਇੰਜੈਕਸ਼ਨ ਬਰੂਫਨ ਦੇ ਹੁੰਦੇ ਸੀਗੇ ਤੇ ਨਾਲ 40,000 ਦੀ ਡਰੱਗ ਮਨੀ ਵੀ ਇਹਦੇ ਕੋਲ ਮਿਲੀ ਸੀ। ਤੇ ਇੱਕ ਹੋਰ ਮੁਕੱਦਮਾ ਹੈ ਜਿਹਦੇ ਵਿੱਚ ਇਹਦੇ ਕੋਲ ਹੈਰੋਇਨ ਬਰਾਮਦ ਹੋਈ ਸੀ 127/22।
ਹਾਂ ਸਰ, ਇਹਨਾਂ ਦੀ ਇੱਕ ਕੋਠੀ IT ਉਹਦੇ ਵਿੱਚ ਸੈਕਟਰ ਦੇ ਵਿੱਚ ਸੀ, ਸਿਟੀ ਦੇ ਵਿੱਚ, ਉੱਥੇ ਜਿਹੜੇ ਫਰੀਜ਼ ਵੀ ਕੀਤਾ ਗਿਆ ਸੀ ਉਹਨੂੰ, ਉੱਥੇ ਵੀ ਜਿਹੜਾ ਐਕਸ਼ਨ
ਹਾਂਜੀ, ਇਹਦੇ ਵਿੱਚ ਵੇਖੋ, ਇਹਦਾ ਇੱਕ ਬੜਾ ਪੂਰਾ ਪ੍ਰੋਸੈਸ ਹੈ। ਇਹ ਨਹੀਂ ਹੈ ਵੀ ਅਸੀਂ ਮਤਲਬ ਵੀ ਅੱਜ ਮੁਕੱਦਮਾ ਦਿੱਤਾ ਹੈ ਤੇ ਨਾਲ ਹੀ ਉਹਦਾ ਘਰ ਢਾਹ ਦਈਏ ਜਾਂ ਇਸ ਕਰਨਾ। ਇਹਨਾਂ ਦੀ ਪੂਰਾ ਟਰਾਇਲ ਵੀ ਚੱਲਦਾ। ਫਿਰ ਇਹਦੇ ਵਿੱਚ ਅਸੀਂ ਇਹਨੂੰ ਪ੍ਰੋਪਰ ਫਰੀਜ਼ ਕਰਨ ਤੋਂ ਪਹਿਲਾਂ ਇਹਨਾਂ ਨੂੰ ਨੋਟਿਸ ਭੇਜੇ। ਨੋਟਿਸ ਭੇਜਣ ਤੋਂ ਨਾਲ ਦਿੱਲੀ ਜਿਹੜੀ ਕੰਪੀਟੈਂਟ ਅਥਾਰਟੀ ਹੈ, ਉੱਥੇ ਵੀ ਇਹਨਾਂ ਨੇ ਆਪਣੀ ਪੂਰੀ ਵਾਹ ਲਾਈ, ਪੈਰਵਾਈ ਕੀਤੀ ਤੇ ਇਹਨਾਂ ਦਾ ਜਿਹੜਾ ਘਰ ਸੀ ਉਹ ਫਰੀਜ਼ ਕੀਤਾ, ਕਿਉਂਕਿ ਤੇ ਨਾਲ ਉਹਦੇ ਵਿੱਚ ਇੱਕ ਨੋਵਾ ਗੱਡੀ ਵੀ ਅਸੀਂ ਫਰੀਜ਼ ਕਰਵਾਈ ਸੀਗੀ, ਜਿਹਦੇ ਅੱਡ ਆਰਡਰ ਤੁਹਾਨੂੰ ਅਸੀਂ ਪਹਿਲਾਂ ਮੁਨਿਆਦੀ ਰਾਹੀਂ ਵੀ ਦੱਸੇ, ਫਿਰ ਇਹਨਾਂ ਦੇ ਉੱਥੇ ਅਸੀਂ ਘਰ ਵੀ ਚਮਕਾ ਕੇ ਆਏ ਸੀ। ਹੁਣ ਵੀ ਅੱਜ ਜਿਹੜੇ ਲੋਕ ਹੈ, ਉਹਨਾਂ ਨੇ ਆਪਣੇ ਆਪਣੇ ਅੱਡ ਅੱਡ ਵਸੀਲਿਆਂ ਰਾਹੀਂ ਇਹਨਾਂ ਨੇ ਹੋਰ ਆਪਣੇ ਨਿੱਕੇ ਮੋਟੇ ਬੰਦੇ, ਆਪ ਤੇ ਭੱਜਿਆ ਹੋਇਆ ਹੈ, ਪਰ ਹੋਰ ਨਾਲ ਨਾਲ ਲੱਗ ਕੇ ਕਿਸੇ ਨਾ ਕਿਸੇ ਬੰਦੇ ਨੂੰ ਇਹ ਕੰਮ ਚਲਾਉਂਦਾ ਸੀ। ਉਹਦੇ ਰਿਗਾਰਡ ਦੇ ਵਿੱਚ ਅਸੀਂ ਅੱਜ ਇਹਦਾ ਘਰ ਵੀ ਢਾਇਆ।
ਪਹਿਲਾਂ ਵੀ ਕੋਈ ਪਰਚੇ ਵਗੈਰਾ ਹੈਗੇ ਨੇ ਇਹਦੇ?
ਹਾਂਜੀ, ਆ ਤੁਹਾਨੂੰ ਮੈਂ ਮੁਕੱਦਮੇ ਪਹਿਲਾਂ ਦੱਸ ਚੁੱਕਾ ਹਾਂ ਵੀ ਇਹ ਹੈ, ਹੋਰ ਵੀ ਇਹਦੇ ਤੇ ਮੁਕੱਦਮੇ ਜਿਹੜੇ ਹੈਗੇ ਉਹਦੇ
ਇਹ ਸਾਰੇ BNS ਦੇ ਤਹਿਤ ਹੀ ਜਾਂ ਪਹਿਲਾਂ IPS ਪੁਰਾਣੇ
ਇਹ ਆਈਪੀ ਜਿਹੜੇ NDPS act ਹੁੰਦਾ, ਇਹ ਡਿਫਰੈਂਟ ਹੈ। NDPS act ਦੇ ਤਹਿਤ ਹੈ ਤੇ ਇਹਦੇ ਨਾਲ BNS ਨਾਲ ਕੋਈ ਰਿਲੇਸ਼ਨ ਨਹੀਂ ਹੈ।
ਸਰ, ਫਿਲਹਾਲ ਕਿੰਨੇ ਕੇਸਾਂ ਦੇ ਦੋਸ਼ੀ ਕਰਾਰ ਦੇ ਦਿੱਤਾ ਗਿਆ ਤੇ ਕਾਰਵਾਈ ਦਾ?
ਇਹਦੇ 'ਚ ਇਹ ਅਜੇ ਇੱਕ ਦੋ ਅੰਡਰ ਟ੍ਰਾਇਲ ਵੀ ਹੈ, ਤਿੰਨ ਚਾਰ ਮੁਕੱਦਮੇ ਇਹਦੇ ਤੇ ਹੈਗੇ।